ਹਾਂਜੀ ਕੀ ਨਾਮ ਆ ਵੀਰ ਜੀ ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ ਆਪਾਂ ਕਿਹੜੀ ਜਥੇਬੰਦੀ ਨੂੰ ਮੈਂ ਜਿਹੜੇ ਲੋਕ ਲਿਆਰ ਜਥੇਬੰਦੀ ਪੰਜਾਬ ਮੰਡਰੇਗਾ ਵਰਕਰ ਯੂਨੀਅਨ ਠੀਕ ਹੈ ਜੀ ਜੋ ਆਪਾਂ 25 ਮਾਰਚ ਨੂੰ ਮੰਗ ਪੱਤਰ ਦੇਣ ਜਾ ਰਹੇ ਆ ਉਹਦੇ ਬਾਰੇ ਤੁਸੀਂ ਕੀ ਕਹਣ ਜਾਣ ਉਹ 25 ਮਾਰਚ ਨੂੰ ਪਹਿਲੀ ਜਿਹੜੀ ਸਾਡੀ ਮੰਗ ਹੈ ਜੀ ਮੰਡਰੇਗਾ ਨੂੰ ਲੈ ਕੇ ਜਿਹੜਾ ਮੰਡਰੇਗਾ ਦਾ ਕੰਮ ਮਜ਼ਦੂਰਾ ਸੱਡਿਆਂ ਨੇ ਕੀਤਾ ਉਹ ਲੰਬੇ ਸਮੇਂ ਤੋਂ ਜਿਹੜੇ ਮਜ਼ਦੂਰਾ ਨੂੰ ਮੰਡਰੇਗਾ ਦੇ ਪੈਸੇ ਖਾਤਿਆਂ ਦੇ ਵਿੱਚ ਨਹੀਂ ਪਾਏ ਗਏ ਦੂਜੀ ਜਿਹੜੀ ਸਾਡੀ ਮੰਗ ਹੈ ਉਸੀਂ ਮੰਗ ਕਰਦੇ ਆਂ ਵੀ ਜਿਹੜਾ ਮਨਰੇਗਾ ਦਾ ਕੰਮ ਸਹੀ ਢੰਗ ਤਰੀਕੇ ਨਾਲ ਜਿਹੜਾ ਪਿੰਡਾਂ ਦੇ ਵਿੱਚ ਚਲਾਇਆ ਜਾਵੇ ਕੁਝ ਕੁ ਸਿਆਸੀ ਲੋਕਾਂ ਦੇ ਕਾਰਨ ਜਿਹੜੇ ਸਾਡੀ ਮਨਰੇਗਾ ਦੇ ਲੋਕ ਖੱਜਲ ਖਰਾਬੀ ਦਾ ਸਾਹਮਣਾ ਕਰ ਰਹੇ ਆ ਉਹ ਸਾਨੂੰ ਨਾ ਕਰਨਾ ਪਵੇ ਕਿਉਂਕਿ ਸਾਡਾ ਜਿਹੜਾ ਧਰਨਾ ਲਾਉਣਾ ਇੱਕ ਮੇਨ ਮਕਸਦ ਨਹੀਂ ਸਾਡਾ ਇੱਕ ਮਜਬੂਰੀ ਹੈ ਧਰਨਾ ਲਾਉਣਾ ਅਸੀਂ ਕਹਿੰਦੇ ਵੀ ਮਨਰੇਗਾ ਦਾ ਕੰਮ ਜਿਹੜਾ ਸਹੀ ਢੰਗ ਤਰੀਕੇ ਨਾਲ ਚਲਾਇਆ ਜਾਵੇ ਅਸੀਂ ਇਹ ਵੀ ਮੰਗ ਕਰਦੇ ਵੀ ਸਾਰਾ ਸਾਲ ਮਜ਼ਦੂਰਾਂ ਨੂੰ ਜਿਹੜਾ ਮਨਰੇਗਾ ਦਾ ਕੰਮ ਚਲਾਇਆ ਜਾਵੇ ਕਿਉਂਕਿ ਆਪਾਂ ਸਾਰੇ ਜਾਣਦੇ ਆਂ ਵੀ ਖੇਤਾਂ ਦੇ ਵਿੱਚ ਲਗਭਗ ਕੰਮ ਖਤਮ ਹੋ ਚੁੱਕਿਆ ਸਾਡੇ ਕੋਲੇ ਬਚੀ ਹੈ ਉਹ ਇੱਕ ਮਰਰੇਗਾ ਬਚੀ ਹੈ ਸਾਡੇ ਕੋਲੇ ਅਸੀਂ ਕਹਿੰਦੇ ਵੀ ਮਰਰੇਗਾ ਬਚੀ ਉਹ ਸਾਡੇ ਮਜ਼ਦੂਰਾਂ ਦਾ ਕੰਮ ਹੈ ਸੈਂਟਰ ਗਵਰਨਮੈਂਟੋਂ ਵੱਲੋਂ ਉਹ ਕੰਮ ਹੈ ਢੰਗ ਤਰੀਕੇ ਨਾਲ ਮਰਰੇਗਾ ਦਾ ਕੰਮ ਚਲਾਇਆ ਜਾਵੇ ਅਸੀਂ ਨਾਲ ਮੈਂ ਵੀ ਮੰਗ ਕਰਦੇ ਵੀ 700 ਰੁਪਿਆ ਜਿਹੜੀ ਤਿਆੜੀ ਹੈ ਉਹ ਮਜ਼ਦੂਰ ਦੀ ਕੀਤੀ ਜਾਵੇ ਨਾਲ ਅਸੀਂ ਮੰਗ ਕਰਦੇ ਆ ਕਿ ਮਜ਼ਦੂਰਾਂ ਦੇ ਜਿਹੜੇ ਲੰਬੇ ਸਮੇਂ ਤੋਂ ਜਿਹੜੇ ਮਜ਼ਦੂਰ ਹੈ ਉਹ ਕੰਮ ਕਰ ਰਹੇ ਪਰ ਉਹਨਾਂ ਨੂੰ ਅਜ ਤੱਕ ਕੋਈ ਸਰਕਾਰੀ ਸਹੂਲਤ ਨਹੀਂ ਦਿੱਤੀ ਗਈ ਅਸੀਂ ਇਹ ਵੀ ਨਾਲ ਮੰਗ ਕਰਦੇ ਆ ਵੇ ਜੋ ਮਜ਼ਦੂਰ ਤਿੰਨ ਚਾਰ ਕਿਲੋਮੀਟਰ ਘੇਰੇ ਦੇ ਵਿੱਚ ਕੰਮ ਕਰਨ ਜਾਂਦਾ ਉਹਨੂੰ ਅਸੀਂ ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਉਹਨਾਂ ਨੂੰ ਜਿਹੜਾ ਉਹ ਇੱਕ ਇੱਕ ਸਾਈਕਲ ਹੈ ਜਿਹੜਾ ਮਜ਼ਦੂਰ ਨੂੰ ਦਿੱਤਾ ਜਾਵੇ ਨਾਲ ਅਸੀਂ ਕਿ ਮਜ਼ਦੂਰ ਜਿਹੜਾ ਉੱਥੇ ਕਈ ਨਾਲ ਕੰਮ ਕਰਦਾ ਅਸੀਂ ਕਹਿੰਦੇ ਵੀ ਕਈਆਂ ਪੱਠਲਾ ਜਿਹੜੇ ਉਹ ਸਰਕਾਰੀ ਦਿੱਤੇ ਜਾਣ ਜਿਹੜਾ ਨਾਲ ਮਜ਼ਦੂਰ ਕੰਮ ਕਰਦਾ ਅਸੀਂ ਕਹਿੰਦੇ ਵੀ ਉੱਥੇ ਕਿਸੇ ਟਾਈਮ ਵੀ ਮਜ਼ਦੂਰ ਨਾਲ ਘਟਣਾ ਵਾਪਰ ਸਕਦੀ ਹੈ ਜਾਂ 60 ਫੀਟ ਵੱਜ ਸਕਦੀ ਹੈ ਉਹ ਮਜ਼ਦੂਰ ਨੂੰ ਹੈ ਜਿਹੜੀ ਮੈਡੀਕਲ ਕਿੱਟ ਜ਼ਰੂਰ ਸਰਕਾਰੀ ਦਿੱਤੀ ਜਾਵੇ ਜੇ ਉਹ ਤੇ ਮਜ਼ਦੂਰ ਨੂੰ ਬੁਖਾਰ ਚੜਦਾ ਜਾਂ ਕਿਸੇ ਤਰ੍ਹਾਂ ਸੱਟ ਵੱਜਦੀ ਹੈ ਮਤਲਬ ਪੱਟੀ ਦੀ ਲੋੜ ਹੈ ਤੇ ਉਹ ਮਜ਼ਦੂਰ ਹੈ ਜਿਹੜਾ ਉੱਥੇ ਤੁਰੰਤ ਘਰ ਸਕਦਾ ਇੱਕ ਅਸੀਂ ਮੰਗ ਕਰਦੇ ਹਾਂ ਵੀ ਮਜ਼ਦੂਰ ਹੈ ਜਿਹੜਾ ਉਹਨੂੰ ਇੱਕ ਚੰਗੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਮਜ਼ਦੂਰ ਨੂੰ ਉੱਥੇ ਇੱਕ ਚੰਗਾ ਇੱਕ ਵਿੱਚੋਂ ਕੋਈ ਵਿਅਕਤੀ ਲਾਇਆ ਜਾਵੇ ਉਹਨੂੰ ਪਾਣੀ ਦਾ ਪ੍ਰਬੰਧ ਜਿਹੜਾ ਉਹ ਮਜ਼ਦੂਰਾਂ ਤੇ ਇੱਕ ਚੰਗਾ ਪਾਣੀ ਕਿਸੇ ਚੰਗੇ ਨਲਕੇ ਤੋਂ ਲਿਆ ਕੇ ਉਹ ਜਿੱਥੇ ਮਜ਼ਦੂਰ ਕੰਮ ਕਰਦਾ ਉੱਥੇ ਮਜ਼ਦੂਰਾਂ ਦੀ ਇੱਕ ਠੰਡਾ ਪਾਣੀ ਜਿਹੜਾ ਮਜ਼ਦੂਰਾਂ ਵਾਸਤੇ ਪੀਣ ਵਾਲਾ ਉਹ ਵੀ ਅਸੀਂ ਕਹਿੰਨੇ ਵੀ ਪ੍ਰਬੰਧ ਸਰਕਾਰ ਕਰਕੇ ਦੇਵੇ ਸਾਡੀ ਜਿਹੜੀ ਦੂਜੀ ਤੀਜੀ ਮੰਗ ਹੈ ਜਿਹੜੀ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਵੱਲੋਂ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਆ ਉਹ ਜਿਹੜੇ ਲੋੜਵੰਦ ਬੰਦ ਪਰਿਵਾਰ ਹੈ ਪਰ ਉਹਨਾਂ ਤੀ ਕੋ ਗ੍ਰਾਂਟਾਂ ਜਿਹੜੀਆਂ ਨਹੀਂ ਪਹੁੰਚਦੀਆਂ ਗੱਲ ਕਰੀਏ ਕਾਨਿਆਂ ਵਾਲੀ ਦੀ ਜਾਂ ਵੱਟੂ ਦੀ ਜਾਂ ਬਾਜੀ ਦੀ ਹੁਣ ਬਾਜੀ ਦੀ ਜਾਂ ਵੱਟੂ ਦੀ ਗੱਲ ਕਰੀਏ ਤੇ ਨਹਿਰਾ ਤੇ ਸਾਡੇ ਇੱਥੇ ਸੈਂਕੜੇ ਮਜ਼ਦੂਰ ਆ ਜਿਹੜੇ ਉਹ ਨਹਿਰਾ ਦੇ ਉੱਪਰ ਬੈਠੇ ਆ ਉਹਨਾਂ ਨੂੰ ਪੰਜ-ਪੰਜ ਮਰਲਿਆਂ ਦੇ ਪਲਾਟ ਦੇ ਕੇ ਉਹਨਾਂ ਨੂੰ ਰੈਸ਼ੀ ਮਕਾਨ ਬਣਾ ਕੇ ਬਿਜਲੀ ਪਾਣੀ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਮਜ਼ਦੂਰਾਂ ਨੂੰ ਦਿੱਤਾ ਜਾਵੇ ਇਹ ਲੰਬੇ ਸਮੇਂ ਤੋਂ ਬਾਦਲ ਸਰਕਾਰ ਵੇਲੇ ਵੀ 2012 ਦੇ ਵਿੱਚ ਬਾਦਲ ਸਰਕਾਰ ਦੇ ਰਾਜ ਦੇ ਵਿੱਚ ਜਿਹੜਾ ਉਹ ਅਸੀਂ ਮਤਲਬ ਕਿ 5-5 ਮਰਲਿਆਂ ਦੇ ਪਲਾਟ ਪਾਸ ਕਰਵਾਏ ਸੀ ਤੇ 400 ਯੂਨਿਟ ਜਿਹੜੀ ਮਾਫ ਕਰਵਾਈ ਸੀ ਉਹ ਪਰ ਅੱਜ ਤੀਕ ਮਜ਼ਦੂਰਾਂ ਨੂੰ ਪਿੰਡਾਂ ਦੇ ਵਿੱਚ ਕਾਫੀ ਪਿੰਡ ਐਸੇ ਆ ਵੀ ਉਹਨਾਂ ਨੂੰ 5-5 ਮਰਲਿਆਂ ਦੇ ਪਲਾਟ ਮਜ਼ਦੂਰਾਂ ਨੂੰ ਲੋੜਵੰਦ ਜਿਹੜੇ ਆ ਉਹਨਾਂ ਨੂੰ ਨਹੀਂ ਵੰਡੇ ਗਏ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਆ ਵੀ ਉਹਨਾਂ ਮਜ਼ਦੂਰਾਂ ਨੂੰ ਤੁਰੰਤ ਜਿਹੜੇ ਆ ਇਹ 5-5 ਮਰਲਿਆਂ ਦੇ ਪਲਾਟ ਵੀ ਦਿੱਤੇ ਜਾਣ ਤੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਸਾਡੀ ਮਜ਼ਦੂਰ ਲੋਕ ਲਹਿਰ ਜਥੇਬੰਦੀ ਵੱਲੋਂ ਫਿਰ ਵੱਡੇ ਸੰਘਰਸ਼ ਆ ਜਿਹੜੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਵਿੱਢੇ ਜਾਣਗੇ ਤੇ ਅਸੀਂ ਸਰਕਾਰ ਦੀ ਅਣਖੇਤੀ ਵੀ ਕਰਦੇ ਆ 3 ਸਾਲ ਬੀਤ ਜਾਣ ਤੋਂ ਬਾਅਦ ਪੰਜਾਬ ਸਰਕਾਰ ਨੇ ਹਜੇ ਤੱਕ ਵੀ ਹੈ ਜਿਹੜਾ ਕੋਈ ਜਿਹੜੀਆਂ ਔਰਤਾਂ ਦੇ ਨਾਲ ਵਾਅਦੇ ਕੀਤੇ ਸੀ ਯਾਰ-ਯਾਰ ਰੁਪਏ ਦੇ ਪਰ ਉਹ ਅਜ ਤਿਕ ਔਰਤਾਂ ਦੇ ਖਾਤਿਆਂ ਦੇ ਵਿੱਚ ਯਾਰ-ਯਾਰ ਰੁਪਿਆ ਨਹੀਂ ਪਾਇਆ ਗਿਆ ਔਰ ਅਸੀਂ ਨਾਲ ਇਹ ਵੀ ਮੰਗ ਕਰਦੇ ਆ ਕਿ ਜਿਹੜੇ ਅੰਕੀਣਾ ਵੜਾ ਪਾਇਆ ਜਾ ਵਿਧਵਾ ਉਹ ਸਾਡੀ 5000 ਰੁਪਏ ਅਸੀਂ ਕਹਿੰਨੇ ਆ ਵੀ ਪਿਲਸਨ ਕੀਤੀ ਜਾਵੇ ਇਹ ਜਿਹੜੀ ਬੜਾਪਾ ਪਿਲਸਣਾ ਉਹ 2500 ਰੁਪਇਆ ਫੌਰੀ ਤੌਰ ਤੇ ਜਿਹੜੀ ਮਾਨ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ 2500 ਰੁਪਇਆ ਫੌਰੀ ਤੌਰ ਤੇ ਇਹਨਾਂ ਮਜ਼ਦੂਰਾਂ ਦੇ ਖਾਤਿਆਂ ਦੇ ਵਿੱਚ ਪਾਏ ਜਾਣਾ ਇਸ ਵਾਰ ਪੈ ਪਿਲਸਣਾ ਵੀ ਲੇਟ ਕੀਤੀਆਂ ਗਈਆਂ ਤੇ ਅਸੀਂ ਇਹ ਸਰਕਾਰ ਦੀ ਨਖੇਦੀ ਵੀ ਕਰਦੇ ਆ ਤੇ ਇਸ ਕਰਕੇ ਜਿਹੜਾ 25 ਤਰੀਕ ਨੂੰ ਜਿਹੜਾ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਇੱਕ ਸਾਡਾ ਨਹਿਰ ਤੇ ਵੱਡਾ ਮਸਲਾ ਜਿਹੜਾ ਨਹਿਰ ਦੇ ਉੱਪਰ ਕੋਈ ਵਿਅਕਤੀ ਜਿਹੜਾ ਉਹ ਦੁਕਾਨ ਪਾ ਰਿਹਾ ਸੀ ਉਹਦੇ ਨਾਲ ਹੋਰ ਚਾਰ ਪੰਜ ਬੰਦੇ ਆ ਜਿਹੜੇ ਉਹ ਨਾਲ ਖੜੇ ਹੋਏ ਆ ਅਸੀਂ ਉਸ ਗੱਲ ਦੀ ਵੀ ਨਖੇਤੀ ਕਰਦੇ ਆ ਐਸ ਡੀਓ ਜਿਹੜਾ ਉਹਨੂੰ ਮੇਰੀ ਤਿੰਨ ਚਾਰ ਵਾਰੀ ਉਹਦੇ ਨਾਲ ਫੋਨ ਤੇ ਗੱਲ ਵੀ ਹੋਈ ਹੈ ਪਰ ਉਹਨਾਂ ਨੇ ਸਾਨੂੰ ਝੂਠਾ ਲਾਰਾ ਲਾਇਆ 25 ਤਰੀਕ ਨੂੰ ਮੰਗਤ ਪੱਤਰ ਦੇਣ ਤੋਂ ਬਾਅਦ ਜਿਹੜਾ ਇਹ ਨਹਿਰੀ ਵਿਭਾਗ ਦਾ ਐਸ ਡੀਓ ਹੈ ਉਹਦਾ ਦਫਤਰ ਦਾਸੀ ਕਰਾਓ ਕਰਾਂਗੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਗਸੀਰ ਸਿੰਘ ਬਾਜਾ ਜੀ ਮਜ਼ਦੂਰ ਲੋਕ ਲਹਿਰ ਜਥੇਬੰਦੀ ਪੰਜਾਬ ਮੈਂ ਜ਼ਿਲ੍ਹਾ ਸੈਕਟਰੀ ਇਹੜਾ 25 ਮਾਰਚ ਨੂੰ ਜਿਹੜਾ ਮੰਗ ਪੱਤਰ ਤੁਸੀਂ ਦੇਣ ਜਾ ਰਹੇ ਹੋਈ ਉਹ ਕਿਸ ਮੰਗਾਂ ਨੂੰ ਲੈ ਕੇ ਤੁਸੀਂ ਮੰਗ ਪੱਤਰ ਦੇਣ ਜਾ ਰਹੇ ਆ ਅਸੀਂ ਜੋ 25 ਮਾਰਚ ਨੂੰ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਜਾ ਰਹੇ ਆ ਔਰ ਉਸ ਦੇ ਮਨਰੇਗਾ ਦੇ ਕੰਮਾਂ ਨੂੰ ਲੈ ਕੇ ਜੋ ਲੰਮੇ ਸਮੇਂ ਤੋਂ ਪੈਸੇ ਮਤਲਬ ਲਟਕੇ ਹੋਏ ਆ ਜਿਹੜੇ ਕੰਮ ਕੀਤੇ ਤੇ ਪੈਸੇ ਨਹੀਂ ਆ ਰਹੇਗੇ ਉਹਨਾਂ ਨੂੰ ਲੈ ਕੇ ਔਰ ਜੋ ਆਵਾਸ ਯੋਜਨਾ ਦੇ ਤਹਿਤ ਆਪਣੇ ਗ੍ਰਾਂਟ ਆਉਂਦੀਆਂ ਨੇ ਕੁਸ਼ਕ ਮਜ਼ਦੂਰਾਂ ਦੀਆਂ ਗ੍ਰਾਂਟਾਂ ਨਹੀਂ ਮਤਲਬ ਆ ਰਹੀਆਂ ਜਿਨ੍ਹਾਂ ਨੂੰ ਲੋੜਵੰਦ ਲੋਕ ਨੇ ਉਹਨਾਂ ਨੂੰ ਨਹੀਂ ਪਹੁੰਚ ਰਹੀਆਂ ਔਰ ਜਿਹੜੇ ਜਿਨ੍ਹਾਂ ਦਾ ਸਭ ਕੁਝ ਹੈਗਾ ਉਹਨਾਂ ਨੂੰ ਕਈਆਂ ਨੂੰ ਗ੍ਰਾਂਟਾਂ ਪਾਈਆਂ ਜਾ ਰਹੀਆਂ ਨੇ ਉਹ ਉਹਨਾਂ ਦੇ ਤਹਿਤ ਅਸੀਂ ਜੋ ਇਹ ਆਪਣਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਇਹ ਜਿਹੜੀਆਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਵੱਲੋਂ ਗ੍ਰਾਂਟਾਂ ਹੁੰਦੀਆਂ ਕੀ ਉਹ ਮਜ਼ਦੂਰਾਂ ਤੱਕ ਅਜੇ ਤੱਕ ਨਹੀਂ ਪਹੁੰਚੀਆਂ ਨਹੀਂ ਜੀ ਕੁਸ਼ਕ ਤਾਂ ਪਹੁੰਚ ਜਾਂਦੀਆਂ ਨੇ ਪਰ ਜਿਹੜੇ ਕੁਸ਼ਕ 86 ਲੀਡਰ ਨੇ ਉਹ ਆਪ ਦੀ ਮਰਜ਼ੀ ਨਾਲ ਹੀ ਮਤਲਬ ਜਿਨ੍ਹਾਂ ਦੇ ਪੌਣੇ ਹੁੰਦੇ ਆ ਪਵਾ ਦਿੰਦੇ ਆ ਕੁਝ ਜਿਹੜੇ ਲੋੜਵੰਦ ਰਹ ਜਾਂਦੇ ਨੇ ਵਿਚਾਰੇ ਗਰੀਬ ਜਿਨ੍ਹਾਂ ਨੂੰ ਕਿ ਕੁਝ ਪਤਾ ਹੀ ਨਹੀਂ ਹੁੰਦਾਗਾ ਉਹ ਮਤਲਬ ਜਾਂਦੇ ਵੀ ਆ ਇਹਨਾਂ ਕੋਲੇ ਪੁੱਛਦੇ ਵੀ ਆ ਪਰ ਨਹੀਂ ਉਹ ਗੱਲ ਬਣਦੀ ਹੀ ਨਹੀਂ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਕੋਲ ਅਸੀਂ ਇਹੀ ਮੰਗ ਕਰਦੇ ਆ ਕਿ ਜੋ ਇਮਾਨਦਾਰ ਅਫਸਰ ਆਪਣੇ ਸਰਵੇ ਲਈ ਲਾਏ ਜਾਂ ਔਰ ਸਰਵਾ ਕਰਕੇ ਜੋ ਲੋੜਵੰਦ ਹੈਗੇ ਆ ਉਹਨਾਂ ਲੋੜਵੰਦਾਂ ਨੂੰ ਗਰਾਂਡਾ ਆਵਾਸ ਯੋਜਨਾ ਤਹਿਤ ਪਾਇਆ ਜਾਵੇ ਲਖਮਰ ਸਿੰਘ ਜੀ ਪਿੰਡ ਪੱਤ ਦੇ ਮਰਾਣਾ ਮੇਰਾ ਜੀ ਠੀਕ ਹੈ ਜੀ ਕੀ ਮੰਗ ਕਰਦੇ ਅਸੀਂ ਜੀ ਹਸਨ ਕੋਲ ਇਹ ਮੰਗ ਕਰਦੇ ਆਂ ਵੀ ਵੀ ਰਸਤਾ ਜਾਂਦਾ ਬੱਟੂ ਪਿੰਡ ਨੂੰ ਵੀ ਜਾਂਦਾ ਵੀ ਇੱਥੇ ਵੀ 100 150 ਘਰ ਆ ਜਿਹੜਾ ਇੱਥੋਂ ਦੀ ਲੰਘਦਾ ਵੀ ਬਾਜੇ ਦਾ ਵੀ ਹਰੇਕ ਖੇਤੀ ਵਾਲੇ ਵੀ ਲੰਘਦੇ ਆ ਹਰੇਕ ਹੀ ਲੰਘਦਾ ਵੀ ਇਹ ਰਸਤਾ ਇਹ ਵਧੀਆ ਰਸਤਾ ਜਾਂਦਾ ਜੀ ਤੇ ਉੱਥੇ ਉਹ ਦੁਕਾਨੀ ਤਿੰਨ ਚਾਰ ਘਰ ਹੋਰ ਇੱਕ ਦੁਕਾਨ ਪੈਦੀ ਪੈ ਤਿੰਨ ਚਾਰ ਘਰ ਹੋਰ ਦੁਕਾਨਾਂ ਪਾਉਣ ਨੂੰ ਤਿਆਰ ਹੋ ਕੇ ਖੜੇ ਆ ਤੇ ਉਸ ਦੁਕਾਨਾਂ ਪੈਣ ਨਾਲ ਤੁਹਾਨੂੰ ਕੀ ਦਿੱਕਤਾ ਜੀ ਸਾਨੂੰ ਦਿੱਕਤਾ ਜੀ ਇਸ ਤਰ੍ਹਾਂ ਜਿਵੇਂ ਲੰਘਟਾਪਾ ਬੰਦ ਹੋ ਜੂਗਾ ਅਜਕਲ ਨੂੰ ਸਾਡਾ ਉੱਥੇ ਜੀ ਤੁਹਾਨੂੰ ਪਤਾ ਹੈ ਜੀ दारू ਪੀਣ ਵਾਲੇ ਉੱਥੇ ਆਂਡੇ ਵੇਚ ਵਿਗਦੇ ਆ ਵੀ ਹੋਰ ਵੀ ਉੱਥੇ ਕੋਈ ਕਈ ਕੁਝ ਵੀ दारू ਵੀ ਚੱਲਦੀ ਆ ਸਭ ਕੁਝ ਚੱਲਦਾ ਕੋ ਸਾਡੀਆਂ ਕੁੜੀਆਂ ਆ ਉੱਥੇ ਸਾਡਾ ਘਰ ਸਾਡਾ ਪਰਿਵਾਰ ਉੱਥੇ ਰਹਿੰਦਾ ਵੀ ਉਹਨਾਂ ਨੂੰ ਉੱਥੇ ਸ਼ਾਮ ਨੂੰ ਆ ਕੇ ਵੀ ਦੇਖਿਆ ਜਾਵੇ ਜੇ ਸਾਡਾ ਝੂਠ ਹੋਵੇ ਤਾਂ ਵੀ ਸ਼ਾਮ ਨੂੰ ਸਾਡਾ ਆ ਕੇ ਆਪ ਹੀ ਆ ਕੇ ਦੇਖ ਲੈਣਾ ਵੀ ਉੱਥੇ ਕੀ ਗੰਦ ਚੱਲਦਾ ਕੀ ਵੀ ਉੱਥੇ ਕਿੰਨੇ ਕਿੰਨੇ ਬੰਦੇ ਖੜੇ ਲੰਦੇ ਆ ਸੀ ਤਾਂ ਸਾਡੇ ਦਾ ਜੋ ਕੁੜੀਆਂ ਚਿੜੀਆਂ ਵੀ ਬਾਹਰ ਨਿਕਲ ਕੋ ਬਹੁਤ ਪਰੇਸ਼ਾਨੀ ਹੈ ਸਾਨੂੰ ਐ ਨਹਿਰੀ ਮੈਕ ਮੇ ਤੇ ਕੋਈ ਅਧਿਕਾਰੀ ਨਾਲ ਹੋਈ ਤੁਹਾਡੀ ਗੱਲਬਾਤ ਅਸੀਂ ਜੀ ਐਸ ਡੀਓ ਨੂੰ ਵੀ ਦਰਖਾਸਤ ਦੇ ਚੁੱਕੇ ਆ ਅਸੀਂ 100 ਨੰਬਰ ਤੇ ਵੀ ਅਸੀਂ ਜਾਣ ਕੇ ਦਰਖਾਸਤ ਦਿੱਤੀ ਸੀ ਵੀ 100 ਨੰਬਰ ਤੇ ਵੀ ਫੋਨ ਲਾਇਆ ਸੀ ਤੇ ਅਸੀਂ ਜਾਣੇ ਕਿ ਥਾਣੇ ਤੇ ਵੀ ਉਹਨਾਂ ਨੇ ਕਹਿ ਕੇ ਗਏ ਸੀ ਵੀ ਥਾਣੇ ਤੁਸੀਂ ਰਿਪੋਰਟ ਦੇ ਦਿਓ ਅਸੀਂ ਥਾਣੇ ਦੀ ਰਿਪੋਰਟ ਦਿੱਤੀ ਹੋਈ ਹੈ ਤੇ ਕੋਈ ਪੁਲਿਸ ਅਧਿਕਾਰੀਆਂ ਨੇ ਸੁਣੀ ਗੱਲ ਬਾਤ ਕੋਈ ਨਹੀਂ ਜੀ ਉਹ ਬਸ ਪੁਲਿਸ ਵਾਲੇ ਆਂਦੇ ਆ ਜੀ ਬਸ ਅੱਜ ਝਕਾ ਦੇਾਂਗੇ ਬਸ ਅਸੀਂ ਪੈਣ ਨਹੀਂ ਦਿੰਦੇ ਜੀ ਕੋਈ ਕੋਈ ਕਾਰਵਾਈ ਸੜ ਗਰੀਬਾਂ ਦੀ ਕੁਝ ਨਹੀਂ ਸੁਣਿਆ ਅੱਜ ਤੇ ਅਗਲਾ ਐਕਸ਼ਨ ਤੁਹਾਡਾ ਕੀ ਹੋ ਗਏ ਅਸੀਂ ਜੀ ਹੁਣ ਡੀਸੀ ਸਾਹਿਬ ਨੂੰ ਜੀ 25 ਤਰੀਕ ਨੂੰ ਮਿਲਣਾ ਜੀ ਤੇ 25 ਤਰੀਕ ਨੂੰ ਅਸੀਂ ਉਹਨੂੰ ਮੰਗ ਪੱਤਰ ਦੇਣਾ ਜੀ ਵੀ ਜੇ ਸਾਡੀ ਗੱਲ ਨਾ ਸੁਣੀ ਤਾਂ ਅਸੀਂ ਐਸ ਡੀਓ ਦੇ ਦਫ਼ਤਰ ਘੇਰਾਗੇ ਅਸੀਂ ਇਹ ਤੁਹਾਡਾ ਆਣ ਮੇਥੇ ਸਮੇ ਲਈ ਤਰਨਾ ਹੋ ਗਈ ਹਾਂ ਮੇਸੇਜ ਵਰ ਤਰਨਾ ਹੋਗਾ ਸਾਡਾ ਕੀ ਨਾਮ ਹੈ ਤੁਹਾਡਾ ਭਾਲਕਰ ਕਿਹੜਾ ਪਿੰਡ ਹੈ ਤੁਹਾਡਾ ਮਾਝਾ ਉਰਾਨ ਕੀ ਕਹਿਣਾ ਚਾਹੁੰਦੇ ਹੋ ਜੀ ਅਸੀਂ ਕਹਿੰਨੇ ਆ ਵੀ ਰਾਹ ਦੇ ਵਿੱਚ ਦੁਕਾਨ ਪੈਂਦੀ ਪਈ ਹੈ ਉਹ ਵੱਟੂ ਮਿਲੰਗਦਾ ਸਾਡਾ ਪਿੰਡ ਵੀ ਲੰਘਦੇ ਸਾਡੇ ਘਰ ਸਾਰੇ ਤੇ ਸਾਨੂੰ ਦਿੱਕਤ ਬਹੁਤ ਆਉਂਦੀ ਪਈ ਹੈ ਤੇ ਉਹ ਇੱਟਾ ਚਕਾਈਆਂ ਜਾਣ ਤੇ ਕੋਈ ਪ੍ਰਸ਼ਾਸਨ ਕਿਸੇ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ ਹਾਂਜੀ ਹੋਈ ਹੈ ਅਸੀਂ ਦਿਖਾ ਦਿੱਤੀ ਹੈ ਠਾਣੇ ਨੂੰ ਦਿੱਤੀ ਹੈ ਡੀਸੀ ਸਾਹਿਬ ਨੂੰ ਉਹਨੂੰ ਦਿੱਤੀ ਹੈ ਜਿਹੜਾ ਨਹਿਰੀ ਵਿਭਾਗ ਦੇ ਐਸਡੀਓ ਸਾਹਿਬ ਆ ਕੋਈ ਉਹਨਾਂ ਨਾਲ ਤੁਹਾਡੀ ਹੋਈ ਗੱਲਬਾਤ ਹਾਂਜੀ ਉਹਨੂੰ ਦਿਖਾ ਦਿੱਤੀ ਸੀ ਕੀ ਕਹਿੰਦੇ ਜੀ ਉਹ ਕਹਿੰਦੇ ਆ ਜਾਾਂਗੇ ਆ ਜਾਾਂਗੇ ਮਣਕੇ ਕੋਈ ਆਇਆ ਨਹੀਂਗਾ ਕਿ ਇੱਕ ਪ੍ਰਸ਼ਾਸਨਿਕ ਅਧਿਕਾਰੀ ਨੇ ਕੋਈ ਗੱਲ ਨਹੀਂ ਤੁਹਾਡੀ ਸੁਣੀ ਕਿਸੇ ਨੇ ਨਹੀਂ ਗੱਲ ਸੁਣੀ ਸਾਡੀ ਤੇ ਕੀ ਤੁਸੀਂ ਹੁਣ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਅਸੀਂ ਕਹਿੰਨੇ ਆ ਵੀ ਇਟਾਂ ਚਕਾਈਆਂ ਜਾਣ ਤੇ ਜੇ ਨਾ ਚਕਾਈਆਂ ਗਿਆ ਤਾਂ ਅਸੀਂ ਡੀਸੀ ਸਾਹਿਬ ਨੂੰ ਮੰਗ ਕਰ ਦਿਆਂਗੇ ਇਹ ਕਿੰਨੀ ਤਰੀਕ ਨੂੰ ਮੰਗ ਪੱਤਰ ਦੇਣਾ ਹੈ ਡੀ ਸਾਹਮਣੇ ਤੋਂ 25 25 ਨੂੰ 25 ਤੋਂ ਬਾਅਦ ਕੀ ਤੁਹਾਡਾ ਅਗਲਾ ਐਕਸ਼ਨ ਹੋ ਗਏ ਅੱਗਾ ਹੋਗਾ ਅਸੀਂ ਉਹ ਅਸੀਂ ਡੀ ਉਹਦਾ ਵੀ ਅਸੀਂ ਨੱਥਰ ਕੇ ਰਾਂਗੇ ਠੀਕ ਹੈ ਕ੍ਰਾਈਮ ਨੈਸ਼ਨਲ ਨਿਊਜ਼ ਨਜ਼ਰ ਸੱਪਰ